ਕਿ ਬੀਜੇਪੀ ਹੁਣ ਨਹੀਂ, ਇਹ ਗਿਆਰ੍ਹਵੇਂ ਸਾਲ 'ਚ ਨਹੀਂ ਕਰ ਰਹੀ, ਬਲਕਿ ਦੋ ਹਜ਼ਾਰ ਅਠਾਰਾਂ ਤੋਂ ਹੀ ਜਿਹੜੀਆਂ ਯੂਪੀਐਸਸੀ ਦੀਆਂ ਪੋਸਟਾਂ, ਜਿਹੜੀਆਂ ਆਈਏਐਸ, ਆਈਪੀਐਸ ਵੱਡੇ ਅਹੁਦੇ ਆ, ਉਹਦੇ ਵਿੱਚ ਕਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਦੇ ਦਫ਼ਤਰ ਵਿੱਚੋਂ ਡਾਇਰੈਕਸ਼ਨਾਂ ਆਉਂਦੀਆਂ ਸੀ, ਕਿਸ ਤਰ੍ਹਾਂ ਇਹ ਦੋ ਹਜ਼ਾਰ ਅਠਾਰਾਂ ਮਾਰਚ, ਉੱਨੀ ਮਾਰਚ ਦੋ ਹਜ਼ਾਰ ਅਠਾਰਾਂ ਦਾ ਰਿਕਾਰਡ ਹੈ ਇਹ ਸਰਕਾਰੀ, ਜੋ ਅਖਬਾਰ ਨੇ ਛਾਪਿਆ, ਜਿਹਦੇ ਵਿੱਚ ਇਹ ਕਿਹਾ ਗਿਆ, ਪ੍ਰਧਾਨ ਮੰਤਰੀ ਕਾਰਿਆਲੇ ਤੋਂ ਡਾਇਰੈਕਸ਼ਨ ਆਉਂਦੀ ਹੈ, ਹੁਕਮ ਆਉਂਦੇ ਆ ਕਿ ਪੰਜਾਹ ਪੋਸਟਾਂ ਲੇਟਰਲ ਐਂਟਰੀ ਵਿੱਚ ਰੱਖੀਆਂ ਜਾਣ, ਜਿਹਦੇ ਵਿੱਚ ਦਸ ਜੁਆਇੰਟ ਸੈਕਟਰੀ, ਦਸ ਡਿਫਰੈਂਟ ਡਿਫਰੈਂਟ ਮਿਨਿਸਟਰੀ ਦੇ ਵਿੱਚ ਦਸ ਦਸ ਡਿਪਟੀ ਸੈਕਟਰੀ ਰੱਖੇ ਜਾਣ। ਔਰ ਇਹਦੇ ਵਿੱਚ ਹੋਰ ਇੱਕ ਇੰਟਰਸਟਿੰਗ ਗੱਲ ਹੈ ਕਿ ਇਕੱਠੀਆਂ ਪੰਜਾਹ ਪੋਸਟਾਂ ਨਹੀਂ ਰੱਖੀਆਂ, ਕਿਉਂਕਿ ਅਗਰ ਇਕੱਠੀਆਂ ਰੱਖਦੇ ਫਿਰ ਉਹ ਰਿਜ਼ਰਵੇਸ਼ਨ ਦਾ ਰੂਲ ਜਿਹੜਾ ਸੀ ਉਹਨੂੰ ਫੋਲੋ ਕਰਨਾ ਪੈਣਾ ਸੀ। ਉਹ ਰਿਜ਼ਰਵੇਸ਼ਨ ਨੂੰ ਖਤਮ ਕੀਤਾ ਜਾਏ ਤਾਂ ਉੱਥੇ ਇੱਕ ਇੱਕ ਪੋਸਟ ਦੀ ਭਰਤੀ ਕੀਤੀ ਗਈ, ਕੱਲੀ ਕੱਲੀ ਐਂਟਰੀ ਕੀਤੀ ਗਈ, ਕੱਲੀ ਕੱਲੀ ਭਰਤੀ ਕੀਤੀ ਗਈ ਔਰ ਆਪਣੇ ਪਸੰਦੀਦਾ ਆਪਣੇ ਲੋਕਾਂ ਨੂੰ, ਆਪਣੀ ਪਾਰਟੀ ਦਾ ਕੰਮ ਕਰਨ ਵਾਲੇ ਲੋਕਾਂ ਨੂੰ, ਜਿਹੜੇ ਕਾਡਰਾਈਜ਼ ਬੀਜੇਪੀ ਦੇ ਆਰਐਸਐਸ ਦੇ ਲੋਕ ਆ, ਉਹਨਾਂ ਨੂੰ ਸਰਕਾਰ ਵਿੱਚ ਬਿਠਾਉਣ ਵਾਸਤੇ ਉੱਚੇ ਅਹੁਦਿਆਂ ਤੇ, ਤੇ ਉਹ ਇੱਕ ਇੱਕ ਕਰਕੇ ਉਹ ਨੌਕਰੀ ਤੇ ਰੱਖਿਆ ਗਿਆ। ਜਦੋਂ Ministry of Department of Personnel and Training Training Department ਨੇ ਉਹਨਾਂ ਨੂੰ ਪੁੱਛਿਆ ਵੀ ਅਸੀਂ ਰਿਜ਼ਰਵੇਸ਼ਨ ਪਾਲਿਸੀ ਦਾ ਕੀ ਕਰੀਏ, ਤਾਂ ਉੱਥੇ ਉਹਨਾਂ ਨੂੰ ਫਿਰ ਦੁਬਾਰਾ ਜਲਦੀ ਜਲਦੀ ਦੋ ਦਿਨਾਂ ਦੇ ਵਿੱਚ ਵਿੱਚ ਇਹਨੂੰ ਠੀਕ ਕਰਕੇ ਭੇਜਣ ਦੇ ਆਦੇਸ਼ ਪ੍ਰਧਾਨ ਮੰਤਰੀ ਦਫ਼ਤਰ ਵਿੱਚੋਂ ਗਏ। ਅੱਜ ਤੱਕ ਨਹੀਂ ਹੋਇਆ ਹੋਣਾ, ਚਾਹੇ ਸੂਬੇ ਦੀ ਸਰਕਾਰ ਵੀ ਕੋਈ ਨੌਕਰੀ ਦਿੰਦੀ ਹੈ ਕਿਸੇ ਨੂੰ ਤਾਂ ਮਹੀਨੇ ਲੱਗ ਜਾਂਦੇ ਆ, ਕਿਉਂਕਿ ਰੂਲ ਨੂੰ ਫੋਲੋ ਕਰਨਾ ਤੇ ਰਿਜ਼ਰਵੇਸ਼ਨ ਪਾਲਿਸੀ ਨੂੰ ਫੋਲੋ ਕਰਨਾ ਕਈ ਵਾਰੀ ਮਹੀਨੇ ਲੱਗ ਜਾਂਦੇ ਆ ਉਹ ਨੌਕਰੀਆਂ ਦਿੰਦੇ ਦਿੰਦੇ। ਪਰ ਬੀਜੇਪੀ ਦੀ ਸਰਕਾਰ 'ਚ ਦੋ ਦੋ ਦਿਨਾਂ ਦਾ ਅਲਟੀਮੇਟਮ ਦੇ ਕੇ, ਟਾਈਮ ਦੇ ਕੇ ਜਲਦੀ ਜਲਦੀ ਉਹਨੂੰ ਭਰਤੀ ਕਰਨ ਦੇ ਹੁਕਮ ਆਉਂਦੇ ਸੀ। ਸੋ ਇਹ ਤੁਸੀਂ ਵੀ ਦੇਖ ਲਓ, ਤੁਹਾਨੂੰ ਵੀ ਇਹਦੀਆਂ ਕਾਪੀਆਂ ਦਿੰਦੇ ਆ, ਇਹ ਤੁਹਾਡੇ ਸਾਹਮਣੇ। ਤੇ ਜਿਹੜੀ ਗੱਲ ਕੱਲ ਕਹੀ ਗਈ ਸੀ ਕਿ ਲੇਟਰਲ ਐਂਟਰੀ ਦਾ ਜਿਹੜੀ ਹੁਣ ਇਹਨਾਂ ਨੇ ਬੈਕ ਗੇਅਰ ਲਾਇਆ ਕਿ ਸਾਨੂੰ ਤਾਂ ਪਤਾ ਨਹੀਂ ਲੱਗਿਆ, ਅਸੀਂ ਤਾਂ ਇਹਨੂੰ ਕੈਂਸਲ ਕਰ ਰਹੇ ਹਾਂ, ਉਹ ਠੀਕ ਹੈ।
ਇਹ ਸ਼ੋਅ ਕੀਤਾ ਗਿਆ, ਸਾਨੂੰ ਪਤਾ ਨਹੀਂ ਲੱਗਿਆ, ਇਹ ਅਧਿਕਾਰੀਆਂ ਦਾ ਕੰਮ ਹੈ। ਇਹ ਸਿਰਫ ਚਾਰ ਸੂਬਿਆਂ ਦੇ ਇਲੈਕਸ਼ਨ ਨੂੰ ਧਿਆਨ ਵਿੱਚ ਰੱਖ ਕੇ ਫੈਸਲਾ ਕੀਤਾ ਗਿਆ, ਜਦ ਕਿ ਬੀਜੇਪੀ ਦੋ ਹਜ਼ਾਰ ਅਠਾਰਾਂ ਤੋਂ ਲੇਟਰਲ ਐਂਟਰੀ ਤੇ ਕੰਮ ਕਰਨ ਲਈ, ਦੇਸ਼ ਦੇ ਸੰਵਿਧਾਨ ਨੂੰ ਤਹਿਸ ਨਹਿਸ ਕਰਨ ਲਈ, ਸ਼ਡਿਊਲਡ ਕਾਸਟਾਂ ਨੂੰ, ਸ਼ਡਿਊਲਡ ਟ੍ਰਾਈਬਸ ਨੂੰ, ਓਬੀਸੀ ਨੂੰ ਉਹਨਾਂ ਦੇ ਬਣਦੇ ਅਧਿਕਾਰਾਂ ਤੋਂ ਵਾਂਝਾ ਕਰਨ ਵਾਸਤੇ ਲੱਗੀ ਹੋਈ ਹੈ। ਇਹ ਵੀ ਹੈਰਾਨੀ ਹੈ ਕਿ ਜਦੋਂ ਦੀ ਬੀਜੇਪੀ ਦੀ ਸਰਕਾਰ ਆਈ ਹੈ, ਉਦੋਂ ਤੋਂ ਹੀ ਇਹ ਆਮ ਲੋਕ ਗੱਲਾਂ ਵੀ ਕਰਦੇ ਆ ਪਿੰਡਾਂ ਬਸਤੀਆਂ 'ਚ ਕਿ ਉਦੋਂ ਤੋਂ ਹੀ ਸ਼ਡਿਊਲਡ ਕਾਸਟਾਂ ਦੇ ਖਿਲਾਫ ਅਦਾਲਤਾਂ ਵਿੱਚ ਫੈਸਲੇ ਵੀ ਆਉਣੇ ਸ਼ੁਰੂ ਹੋ ਗਏ। ਵੱਡਾ ਫੈਸਲਾ ਦੋ ਹਜ਼ਾਰ ਅਠਾਰਾਂ 'ਚ ਦੋ ਅਪ੍ਰੈਲ ਨੂੰ ਆਇਆ ਸੀ, ਜਦੋਂ ਐਕਟ ਨੂੰ ਖਤਮ ਕਰਨ ਦੀ ਗੱਲ ਆਈ ਸੀ। ਫਿਰ ਜਦੋਂ ਦੇਸ਼ ਵਿੱਚ ਲੋਕ ਇਕੱਠੇ ਹੋ ਗਏ, ਸਾਰਾ ਐਸਸੀ ਵਰਗ ਇਕੱਠਾ ਹੋ ਕੇ ਜਦੋਂ ਤਾਕਤ ਦਿਖਾਈ, ਤਾਂ ਫਿਰ ਕੁਝ ਦਿਨਾਂ ਬਾਅਦ ਉਹਨੂੰ ਵਾਪਸ ਕਰ ਲਿਆ ਗਿਆ ਸੀ। ਹੁਣ ਵੀ ਚਾਹੇ ਉੱਤਰ ਪ੍ਰਦੇਸ਼ ਹੋਵੇ, ਕੱਲ੍ਹ ਵੀ ਇਹ ਗੱਲ ਕਹੀ ਗਈ ਸੀ, ਚਾਹੇ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਆ, ਉੱਥੇ ਛੁਪਵੇਂ ਤਰੀਕੇ ਨਾਲ ਉਹ ਆਪਣੇ ਆਪਣੇ ਲੋਕਾਂ ਨੂੰ ਬਿਠਾਉਣ ਵਾਸਤੇ ਉਹ ਸ਼ਡਿਊਲ ਕਾਸਟਾਂ ਦੀ ਰਿਜ਼ਰਵੇਸ਼ਨ ਨੂੰ ਖਤਮ ਕਰ ਰਹੇ ਆ, ਸੰਵਿਧਾਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਔਰ ਜਿਹੜੇ ਸਾਡੇ ਇੰਸਟੀਟਿਊਸ਼ਨ ਆ, ਡੈਮੋਕ੍ਰੈਟਿਕ ਇੰਸਟੀਟਿਊਸ਼ਨ ਆ, ਉਹਨਾਂ ਨੂੰ ਕਮਜ਼ੋਰ ਕਰਨ ਦੀਆਂ ਲਗਾਤਾਰ ਕੋਸ਼ਿਸ਼ਾਂ ਕਰ ਰਹੇ। ਸੋ ਇਹਦੇ ਵਿੱਚ ਆਮ ਆਦਮੀ ਪਾਰਟੀ ਇੱਕ ਸੈਕੂਲਰ ਪਾਰਟੀ ਹੋਣ ਦੇ ਨਾਤੇ ਅਸੀਂ ਸਾਰੇ ਸੈਕਸ਼ਨਸ ਦੀ ਗੱਲ, ਸਾਰੇ ਵਰਗਾਂ ਦੀ ਗੱਲ ਹਮੇਸ਼ਾ ਉਠਾਉਂਦੇ ਹਾਂ। ਤੇ scheduled caste, scheduled tribes, O B C ਦੇਸ਼ ਦਾ ਬਹੁਤ ਵੱਡਾ ਹਿੱਸਾ ਹੈ, ਜਿਹੜਾ ਲੈਂਡਲੈਸ ਵੀ ਹੈ, ਜਿਹੜਾ ਸੋਰਸਲੈਸ ਵੀ ਹੈ, ਜਿਨ੍ਹਾਂ ਦੇ ਨਾਲ ਸਮਾਜਿਕ ਤੌਰ ਤੇ ਵਿਤਕਰਾ ਵੀ ਹੋਇਆ, ਅਨਟੱਚੇਬਿਲਟੀ ਵੀ ਹੋਈ ਹੈ ਦੇਸ਼ ਦੇ ਅੰਦਰ। ਤੇ ਤਾਂ ਕਰਕੇ ਇਹ ਸਮਾਜਿਕ ਬੇਸ ਦੇ ਉੱਤੇ, ਕਾਸਟ ਬੇਸ ਦੇ ਉੱਤੇ ਰਿਜ਼ਰਵੇਸ਼ਨ ਦਿੱਤੀ ਗਈ ਸੀ। ਸੋ ਅੱਜ ਚਾਹੇ ਉਹ ਕਰੀਮੀ ਲੇਅਰ ਦੀ ਗੱਲ ਹੋ ਰਹੀ ਹੈ, ਇਹ ਮੈਂ ਦੱਸ ਦੇਣਾ ਚਾਹੁੰਦਾ ਕਿ ਇਹ ਰਿਜ਼ਰਵੇਸ਼ਨ ਜਿਹੜੀ ਸ਼ਡਿਊਲਡ ਕਾਸਟ, ਸ਼ਡਿਊਲਡ ਟ੍ਰਾਈਬਸ ਨੂੰ ਮਿਲੀ ਹੈ, ਇਹ ਕਾਸਟ ਡਿਸਕ੍ਰਿਮੀਨੇਸ਼ਨ ਦੇ ਕਰਕੇ ਮਿਲੀ ਹੈ, ਇਹ ਵਖੇਰਵੇਂ ਕਰਕੇ ਮਿਲੀ ਹੈ। ਉਹਨਾਂ ਨਾਲ ਭਿੰਨ ਭੇਦ ਹੁੰਦਾ ਪਿਛਲੀਆਂ ਸਦੀਆਂ ਤੋਂ, ਉਹਨੂੰ ਕੰਪਨਸੇਟ ਕਰਨ ਵਾਸਤੇ ਮਿਲੀ ਹੈ। ਸੋ ਬੀਜੇਪੀ ਉਹ ਜਿਹੜੀ ਛੋਟੀ ਜਿਹੀ ਚੀਜ਼ ਆਪਣੀ ਜ਼ਿੰਦਗੀ ਬਸਰ ਕਰਨ ਵਾਸਤੇ ਮਿਲੀ ਹੈ, ਭਾਰਤੀ ਜਨਤਾ ਪਾਰਟੀ ਉਹਨੂੰ ਵੀ ਖੋਹਣਾ ਚਾਹੁੰਦੀ ਹੈ ਤੇ ਇਸ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਹੈ। ਇਹ ਵੀ ਗੱਲ ਅਸੀਂ ਜਾਣਦੇ ਹਾਂ, ਕਿਉਂਕਿ ਜਦੋਂ ਆਮ ਲੋਕਾਂ ਦੀ, ਗਰੀਬ ਲੋਕਾਂ ਦੀ ਤੁਸੀਂ ਗੱਲ ਕਰਨੀ ਹੈ ਹਕੂਮਤ ਦੇ ਖਿਲਾਫ, ਉਹਨਾਂ ਦੇ ਹੱਕ ਵਿੱਚ ਆਮ ਲੋਕਾਂ ਦੇ, ਤੇ ਉਦੋਂ ਹਕੂਮਤ ਨੇ ਜ਼ਿਆਦਤੀ ਵੀ ਕਰਨੀ ਹੈ, ਧੱਕਾ ਵੀ ਕਰਨਾ। ਔਰ ਖਾਸ ਕਰਕੇ ਬੀਜੇਪੀ ਵਿੱਚ ਤਾਂ ਤੁਹਾਨੂੰ ਪਤਾ ਇਨਸਾਫ ਨਾਂ ਦੀ ਕੋਈ ਚੀਜ਼ ਨਹੀਂ, ਕਿਤੇ ਬਲਡੋਜ਼ਰ ਚੜਾ ਦਿਓ, ਕਿਤੇ ਕੁਛ ਕਰ ਦਿਓ। ਤੇ ਇਹ ਵੀ ਗੱਲ ਅਸੀਂ ਜਾਣਦੇ ਹਾਂ ਕਿ ਜਿਹੜੇ ਲੋਕ, ਜਿਹੜੀਆਂ ਪਾਰਟੀਆਂ ਆਮ ਲੋਕਾਂ ਦੀ, ਗਰੀਬ ਗੁਰਬੇ ਦੀ ਗੱਲ ਨੂੰ ਉਠਾਏਗੀ, ਉਹਨੂੰ ਉਹਦਾ ਸੇਕ ਵੀ ਝੱਲਣਾ ਪਏਗਾ। ਅਸੀਂ ਹਰ ਗੱਲ ਲਈ ਤਿਆਰ ਹਾਂ। aam aadmi party ਜਿਹੜਾ ਵੀ ਦੇਸ਼ ਵਿੱਚ ਆਮ ਲੋਕਾਂ ਦੀ, ਗਰੀਬ ਲੋਕਾਂ ਦੀ ਗੱਲ ਕਰੇਗਾ, ਬੀਜੇਪੀ ਉਹਦੇ ਉੱਤੇ ਅਤਿਆਚਾਰ ਕਰਦੀ, ਉਹਦੇ ਉੱਤੇ ਈਡੀ ਚੜਾਉਂਦੀ ਆ, ਸੀਬੀਆਈ ਦੇ ਹਮਲੇ ਕਰਾਉਂਦੀ ਆ, ਹੋਰ ਜੋ ਜਿਸ ਤਰੀਕੇ ਨਾਲ ਵੀ ਹੋ ਸਕਦਾ ਉਹਨੂੰ ਪ੍ਰੈਸ਼ਰਾਈਜ਼ ਕਰਨ ਦੀ ਕੋਸ਼ਿਸ਼ ਕਰਦੀ ਆ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਆ, ਉਤਪੀੜਨ ਕਰਦੀ ਹੈ। ਪਰ ਇਹਨਾਂ ਸਾਰੀਆਂ ਗੱਲਾਂ ਦੀ ਕੋਈ ਪਰਵਾਹ ਨਾ ਕਰਦੇ ਹੋਏ ਅਸੀਂ ਇਹ ਮੁੱਦੇ ਹਮੇਸ਼ਾ ਉਠਾਵਾਂਗੇ, ਚਾਹੇ ਸਾਡੇ ਤੇ ਪਰਚੇ ਹੋਣ, ਚਾਹੇ ਈਡੀ ਆਏ, ਚਾਹੇ ਜੇਲ੍ਹਾਂ ਵਿੱਚ ਜਾਣਾ ਪਵੇ, ਲੇਕਿਨ ਦੇਸ਼ ਦੇ ਸੰਵਿਧਾਨ ਨੂੰ, ਸ਼ਡਿਊਲ ਕਾਸਟਾਂ ਦੀ, ਸ਼ਡਿਊਲ ਟ੍ਰਾਈਬਸ ਦੀ ਰਿਜ਼ਰਵੇਸ਼ਨ ਨੂੰ, ਆਰਕਸ਼ਣ ਨੂੰ ਬਚਾਉਣ ਲਈ ਅਸੀਂ ਹਮੇਸ਼ਾ ਇਹ ਕੋਸ਼ਿਸ਼ ਕਰਦੇ ਰਵਾਂਗੇ। ਇੱਕ ਗੱਲ ਹੋਰ, ਨੌ ਲੱਖ ਉਣਾਸੀ ਹਜ਼ਾਰ ਦੇ ਕਰੀਬ ਇਹ ਪਾਰਲੀਮੈਂਟ ਦਾ ਡਾਟਾ ਆ, ਸਰਕਾਰ ਦੀਆਂ ਨੌਕਰੀਆਂ ਖਾਲੀ ਪਈਆਂ। ਬੇਰੁਜ਼ਗਾਰੀ ਦਿਨੋਂ ਦਿਨ ਵੱਧ ਰਹੀ ਹੈ, ਬੱਚੇ ਪਰੇਸ਼ਾਨ ਹੋ ਰਹੇ ਆ, ਬਾਹਰ ਜਾ ਰਹੇ ਆ, ਮਾੜੀ ਸੰਗਤ ਵਿੱਚ ਜਾ ਰਹੇ ਆ, ਮਾੜੀ ਜਿਹੜੀ ਦਿਸ਼ਾ ਅਖਤਿਆਰ ਕਰ ਰਹੇ ਆ, ਲੇਕਿਨ ਦੇਸ਼ ਵਿੱਚ ਪੌਣੇ ਦਸ ਲੱਖ ਨੌਕਰੀਆਂ ਖਾਲੀ ਪਈਆਂ ਆ। ਔਰ ਸਾਰੇ ਵੱਡੇ ਮਹਿਕਮਿਆਂ ਨੂੰ, ਜਿਹਦੇ ਵਿੱਚ ਸਰਕਾਰੀ ਨੌਕਰੀ ਮਿਲਦੀ ਸੀ, ਜਿਹਦੇ ਵਿੱਚ ਥੋੜ੍ਹੀ ਬਹੁਤੀ ਸੁਰੱਖਿਆ ਹੁੰਦੀ ਸੀ ਇੱਕ ਮੁਲਾਜ਼ਮ ਦੀ, ਉਹਨੂੰ ਸਾਰੇ ਨੂੰ ਪ੍ਰਾਈਵੇਟ ਸੈਕਟਰ ਵਿੱਚ ਦਿੱਤਾ ਜਾ ਰਿਹਾ। ਪੰਜ ਪਿਛਲੇ ਪੰਜ ਸਾਲਾਂ 'ਚ ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ ਇਕੱਲੇ ਪ੍ਰਾਈ ਸਰਕਾਰੀ ਬੈਂਕਾਂ ਵਿੱਚ ਘਟ ਗਈਆਂ। ਸਰਕਾਰੀ ਬੈਂਕਾਂ ਖਤਮ ਕੀਤੀਆਂ ਜਾ ਰਹੀਆਂ। ਟੈਲੀਕਾਮ ਮਹਿਕਮਾ, ਜਿਹਦੇ ਵਿੱਚ ਆਮ ਲੋਕ ਚਪੜਾਸੀ ਤੋਂ ਲੈ ਕੇ ਉੱਪਰਲੇ ਅਹੁਦੇ ਤੱਕ ਜਾਂਦੇ ਸੀ, ਪੜ੍ਹ ਕੇ ਆਪਣੀ ਨੌਕਰੀ ਹਾਸਲ ਕਰਦੇ ਸੀ, ਆਪਣਾ ਜੀਵਨ ਬਸਰ ਕਰਦੇ ਸੀ, ਉਹ ਮਹਿਕਮਾ ਵੀ ਸਾਰਾ ਆਪਾਂ ਦੇਖਿਆ ਪਿਛਲੇ ਪੰਜ ਸਾਲਾਂ 'ਚ ਤਾਂ ਬਿਲਕੁਲ ਹੀ ਉਹ ਟੈਲੀਕਾਮ ਜਿਹੜਾ ਆ ਉਹ ਪ੍ਰਾਈਵੇਟ ਹੱਥਾਂ 'ਚ ਚਲੇ ਗਿਆ। ਸੋ ਜੇ ਵੱਡੇ ਵੱਡੇ ਮਹਿਕਮੇ ਵੀ ਪ੍ਰਾਈਵੇਟ ਦਿੱਤੇ ਜਾਣਗੇ, ਉਹਦੇ ਨਾਲ ਰਿਜ਼ਰਵੇਸ਼ਨ ਤਾਂ ਖਤਮ ਹੋਏਗੀ ਪੱਚੀ ਪਰਸੈਂਟ ਸ਼ਡਿਊਲ ਕਾਸਟ ਦੀ ਵੀ, ਟ੍ਰਾਈਬਸ ਦੀ ਵੀ, ਓਬੀਸੀ ਦੀ ਵੀ, ਲੇਕਿਨ ਨਾਲ ਨਾਲ ਜਨਰਲ ਵਰਗ ਦੇ ਜਿਹੜੇ ਪੜ੍ਹੇ ਲਿਖੇ ਬੱਚੇ ਆ ਉਹਨਾਂ ਦਾ ਵੀ ਪ੍ਰਾਈਵੇਟ ਸੈਕਟਰ ਜਿਹੜਾ ਆ ਉਹ ਸ਼ੋਸ਼ਣ ਕਰੇਗਾ। ਉਹਨਾਂ ਨੂੰ ਪੂਰੀ ਤਨਖਾਹ ਨਹੀਂ ਮਿਲੇਗੀ, ਉਹਨਾਂ ਨੂੰ ਪੂਰੇ ਜਿਹੜੇ ਬੈਨੀਫਿਟ ਨਹੀਂ ਮਿਲਣਗੇ।